ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਇੱਕ ਵਾਰ ਫਿਰ ਤੋਂ ਅੱਜ ਪੰਜਾਬ ਦੇ ਵਿੱਚ Operation Lotus ਦਾ ਜਿੰਨ ਬਾਹਰ ਆ ਗਿਆ। ਹਾਲਾਂਕਿ ਇਸ ਜਿੰਨ ਨੂੰ ਲੈ ਕੇ ਸਵਾਲ ਕਈ ਤਰ੍ਹਾਂ ਦੇ ਹੁੰਦੇ ਆ ਕਿ ਜਿੰਨ ਉਦੋਂ ਕਿਉਂ ਬਾਹਰ ਆਂਦਾ ਜਦੋਂ ਇਸ ਚਿਰਾਗ ਨੂੰ ਰਗੜਿਆ ਜਾਂਦਾ ਹੈ। ਜਿੰਨ ਬਾਹਰ ਆਂਦਾ, ਥੋੜੇ ਦਿਨ ਦੀ ਚਰਚਾ ਹੁੰਦੀ ਹੈ ਔਰ ਫਿਰ ਜਿੰਨ ਅੰਦਰ ਚਲਾ ਜਾਂਦਾ ਔਰ ਉਸ ਤੋਂ ਬਾਅਦ ਜਿੰਨ ਇਹ ਕਹਿੰਦਾ, ਜੋ ਹੁਕਮ ਮੇਰੇ ਆਕਾ। ਪਰ ਇਹ ਆਕਾ ਕੌਣ ਹੈ? ਇਹ ਕੌਣ ਹੈ ਜਿਹੜਾ ਫੋਨ ਕਰਾਂਦਾ? ਅੱਜ ਇਹਦੇ ਤੇ ਬੜੀ ਅਹਿਮ ਖੁਲਾਸੇ ਕਰਾਂਗੇ ਔਰ ਇਹ ਖੁਲਾਸੇ ਕੋਈ ਹੋਰ ਨਹੀਂ, ਉਸ ਸ਼ਖਸ ਵੱਲੋਂ ਕੀਤੇ ਜਾਣੇ ਹੈ ਇਸ ਪਲੇਟਫਾਰਮ ਤੇ ਜਿਹਨੇ ਇਸ ਪੂਰੇ ਮਾਮਲੇ 'ਚ ਪੰਜਾਬ 'ਚ ਐਫ ਆਈ ਆਰ ਦਰਜ ਕਰਾਈ। ਪਰ ਆਖਿਰਕਾਰ ਉਹ ਐਫ ਆਈ ਆਰ ਦਾ ਕੀ ਬਣਿਆ, Operation Lotus ਦਾ ਕੀ ਬਣਿਆ, ਸੈਸ਼ਨ ਦਾ ਕੀ ਬਣਿਆ ਜਾਂ ਪੰਜਾਬ ਦੀ ਸਿਆਸਤ ਦਾ ਕੀ ਬਣਿਆ? ਸਾਬਕਾ ਐਮਐਲਏ ਜਲੰਧਰ ਵੈਸਟ Sheetal Angural ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ। ਸ਼ੀਤਲ ਜੀ, ਬਹੁਤ ਬਹੁਤ ਸਵਾਗਤ।
ਭਾਜੀ ਨਮਸਤੇ, ਨਮਸਕਾਰ ਸਾਰੇ ਚੈਨਲ ਜਿੰਨੇ ਵੀ ਦੇਖ ਰਹੇ ਮੈਨੂੰ, ਤੁਹਾਡੇ ਸਾਰੇ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹ ਦੱਸੋ, ਇਹ Operation Lotus ਦਾ ਜਿੰਨ ਜਿਹੜਾ ਬਾਰ-ਬਾਰ ਬਾਹਰ ਆਂਦਾ, ਇਹ ਕਿਉਂ ਆਉਂਦਾ? ਮਤਲਬ ਤੁਸੀਂ, ਮੈਂ ਤੁਹਾਨੂੰ ਪੀੜਿਤ ਵੀ ਕਹਿ ਸਕਣਾ, ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਤੁਸੀਂ ਪੈਰੋਕਾਰ ਰਹੇ ਬਈ ਐਫ ਆਈ ਆਰ ਵੀ ਦਰਜ ਕਰਾ ਲਈ। ਮੈਨੂੰ ਯਾਦ ਹੈ ਉਸ ਦਿਨ ਕਈ ਐਮਐਲਏ ਸਣੇ ਚੀਮਾ ਸਾਹਿਬ ਡੀਜੀਪੀ ਦਫ਼ਤਰ ਜਾ ਕੇ ਇੱਕ ਐਫ ਆਈ ਆਰ ਕਰਾ ਕੇ ਆਏ ਜਾਂ ਕੰਪਲੇਨ ਦੇ ਕੇ ਆਏ। ਉਹਦਾ ਕੀ ਬਣਿਆ, ਇੱਕ ਤੇ ਉਹ ਵੀ ਜਾਣਕਾਰੀ ਦਿਓ। Operation Lotus ਵਾਲੀ ਕਹਾਣੀ ਹੈ ਕੀ ਸਾਰੀ?
ਨਵਨੀਤ ਜੀ, ਬਿਲਕੁਲ ਸਹੀ ਕਹਿ ਰਹੇ ਹੋ ਕਿ ਅੱਜ ਫਿਰ ਸਾਢੇ ਤਿੰਨ ਸਾਲਾਂ ਬਾਅਦ ਤੀਸਰੀ ਵਾਰ ਪੰਜਾਬ ਦੇ ਵਿੱਚ ਮਿਸ਼ਨ ਲੋਟਸ ਆ ਗਿਆ। ਚੌਦਾਂ ਸਤੰਬਰ ਦੋ ਹਜ਼ਾਰ ਬਾਈ ਨੂੰ ਜਿਹੜੀ ਐਫ ਆਈ ਆਰ ਕਰਵਾਈ ਗਈ ਮੇਰੇ ਤੇ ਮੇਰੇ ਸਾਥੀਆਂ ਦੇ ਬਿਆਨਾਂ ਦੇ ਉੱਤੇ,
ਹੂੰ
ਇਹ ਮਾਨਯੋਗ ਡੀਜੀਪੀ ਸਾਹਿਬ ਨੂੰ ਅਸੀਂ ਜਾ ਕੇ ਕੰਪਲੇਂਟ ਦਿੱਤੀ ਸਾਰੇ ਐਮਐਲਏ ਨੇ। ਉਸ ਤੋਂ ਬਾਅਦ ਪ੍ਰੈਸ ਕਾਨਫਰੰਸ, ਜਿਹੜਾ ਪਾਰਟੀ ਦਾ ਆਫਿਸ ਉਨਤਾਲੀ ਸੈਕਟਰ ਦੇ ਵਿੱਚ ਸੀ ਆਪ ਦਾ, ਉੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਸ ਪ੍ਰੈਸ ਕਾਨਫਰੰਸ ਵਿੱਚ ਜਿਹੜੇ ਸਾਨੂੰ ਤਿੰਨ ਐਮਐਲਏ ਨੂੰ ਕਾਲ ਆਈ ਹੋਈ ਸੀ, ਜਿਹਦੇ ਵਿੱਚ ਮੇਰੇ ਸਮੇਤ ਦੋ ਐਮਐਲਏ ਹੋਰ ਸੀ, ਜਿਨ੍ਹਾਂ ਨੂੰ ਮੋਬਾਈਲ ਨੰਬਰ, ਜਿਨ੍ਹਾਂ ਦੇ ਜਿਨ੍ਹਾਂ ਦੀ ਆਡੀਓ, ਜਿਨ੍ਹਾਂ ਦੀ ਚੈਟ ਮੈਂ ਡੀਜੀਪੀ ਪੰਜਾਬ ਅਤੇ ਵਿਜੀਲੈਂਸ ਆਫਿਸ ਜਮ੍ਹਾਂ ਕਰਾ ਚੁੱਕਾ।
ਹੂੰ
ਮੇਰਾ ਖੁਦ ਦਾ ਮੋਬਾਈਲ ਵੀ ਜਿਹੜਾ ਵਿਜੀਲੈਂਸ ਆਫਿਸ 'ਚ ਪਿਆ ਪਿਛਲੇ ਸਾਢੇ ਤਿੰਨ ਸਾਲ ਤੋਂ।
ਹੂੰ ਅੱਛਾ, ਉਹ ਕਾਪੀ, ਉਹ ਕੰਪਲੇਨ ਦੇ ਨਾਲ ਫੋਨ ਵੀ ਉੱਥੇ ਹੀ ਹੈ?
ਪਰ ਉਹ ਜਿਹੜੇ ਜਿਹਦੇ ਵਿੱਚ ਕਾਲ ਆਈ ਸੀ, ਉਹਨਾਂ ਨੇ ਮੇਰਾ ਫੋਨ ਵੀ ਜਮ੍ਹਾਂ ਕਰ ਲਿਆ ਸੀ ਵਿਜੀਲੈਂਸ ਆਫਿਸ ਦੇ ਵਿੱਚ।
ਓਕੇ।
ਤੇ ਅੱਜ ਤੱਕ ਜੇ ਮਿਸ਼ਨ ਲੋਟਸ ਦੇ ਵਿੱਚ ਅੱਜ ਮੈਂ ਕੁਛ ਹੀ ਦੇਰ ਪਹਿਲੇ ਦੇਖਿਆ ਕਿ ਸੰਗਰੂਰ ਤੋਂ ਐਮਐਲਏ ਮੇਰੀ ਭੈਣ ਨਰਿੰਦਰ ਕੌਰ ਭਰਾ ਜੀ ਨੇ ਇੱਕ ਮੀਡੀਆ ਦੇ ਮਾਧਿਅਮ ਨਾਲ ਉਹਨਾਂ ਦਾ ਬਿਆਨ ਚੱਲ ਰਿਹਾ ਕਿ ਮੈਨੂੰ ਵੀ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਮਿਸ਼ਨ ਲੋਟਸ ਦੇ ਲਈ ਖਰੀਦ ਫਰੋਖਤ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ
ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਸਰਕਾਰ ਕੋਲ ਔਰ ਇਸ ਸੂਬੇ ਦੇ ਡੀਜੀਪੀ ਕੋਲ ਕਿ ਡੀਜੀਪੀ ਸਾਹਿਬ, ਕਿ ਸਾਢੇ ਤਿੰਨ ਸਾਲ ਤੋਂ ਜਿਸ ਐਵੀਡੈਂਸ ਨੂੰ ਤੁਹਾਡੇ ਤੱਕ ਮੈਂ ਪਹੁੰਚਾਇਆ ਹੋਇਆ, ਜਿਨ੍ਹਾਂ ਦੇ ਮੈਂ ਨੰਬਰ, ਆਡੀਓ, ਚੈਟ, ਮੋਬਾਈਲ ਮੇਰਾ ਜਮ੍ਹਾਂ ਹੈ, ਤੇ ਜੇ ਮੈਨੂੰ ਤੁਸੀਂ ਇਨਸਾਫ ਨਹੀਂ ਦੇ ਪਾ ਰਹੇ ਕਿ ਉਹ ਜਿਹੜੇ ਕਾਲ ਜਿਹੜੀਆਂ ਮੈਨੂੰ ਆਈਆਂ ਸੀ ਉਹ ਸੱਚੀ ਕਾਲ ਸਹੀ ਸੀ, ਉਹ ਫੇਕ ਕਾਲ ਸੀ।
ਹੂੰ
ਉਹਦੇ ਵਿੱਚ ਮਿਸ਼ਨ ਲੋਟਸ ਦੀ ਗੱਲ ਕੀਤੀ ਗਈ, ਸਪੈਸ਼ਲ ਸੈਸ਼ਨ ਬੁਲਾਇਆ ਗਿਆ।
ਬਹੁਤ ਜਿਹੜੀਆਂ ਗੱਲਾਂ ਹੈ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਕੀਤੀਆਂ ਜਾਂਦੀਆਂ ਸਮੇਂ ਬਾਏ ਸਮੇਂ ਕਿ ਮਿਸ਼ਨ ਲੋਟਸ ਕਿਉਂ ਲੈ ਕੇ ਆਇਆ ਜਾਂਦਾ।
ਹੂੰ ਹੂੰ ਹੂੰ
ਜਦੋਂ ਕਿਤੇ ਇਲੈਕਸ਼ਨ ਦਾ ਸਮੇਂ ਹੁੰਦਾ, ਉਦੋਂ ਗੁਜਰਾਤ ਦੇ ਇਲੈਕਸ਼ਨ ਸੀ, ਮਿਸ਼ਨ ਲੋਟਸ ਉਤਰ ਗਿਆ। ਉਸ ਤੋਂ ਬਾਅਦ ਫਿਰ ਇਲੈਕਸ਼ਨ,
ਹਾਂ, ਠੀਕ ਹੈ, ਬਿਲਕੁਲ। ਅਕਤੂਬਰ ਦੇ ਵਿੱਚ ਅਕਤੂਬਰ ਦੇ ਵਿੱਚ ਹਿਮਾਚਲ ਔਰ ਗੁਜਰਾਤ ਦੇ ਇਲੈਕਸ਼ਨ ਸੀ, ਉਸ ਤੋਂ ਇੱਕ ਮਹੀਨੇ ਪਹਿਲਾਂ ਦੀ ਗੱਲ ਹੈ, ਬਿਲਕੁਲ ਠੀਕ ਹੈ। ਹਾਂ।
ਬਿਲਕੁਲ, ਉਸ ਤੋਂ ਬਾਅਦ ਦਿੱਲੀ ਇਲੈਕਸ਼ਨ ਆਉਣ ਲੱਗੇ, ਮਿਸ਼ਨ ਲੋਟਸ ਉਤਰ ਆਇਆ। ਹੁਣ ਦੁਬਾਰਾ ਲੱਗਦਾ ਫਿਰ ਇਲੈਕਸ਼ਨ ਦਾ ਸਮੇਂ ਹੈ, ਤੁਹਾਨੂੰ ਪਤਾ ਹੈ, ਹੁਣ ਮਿਸ਼ਨ ਲੋਟਸ ਫਿਰ ਆ ਗਿਆ।
ਹੂੰ
ਪਰ ਮਿਸ਼ਨ ਲੋਟਸ ਦੇ ਉੱਤੇ ਇਨਸਾਫ ਕਦੋਂ ਮਿਲੇਗਾ? ਜੇ ਮੈਂ ਅੱਜ ਭਾਰਤੀ ਜਨਤਾ ਪਾਰਟੀ ਦਾ ਜ਼ਰੂਰ ਕਾਰਜਕਰਤਾ ਹਾਂ, ਇੱਕ ਹਿੱਸਾ ਹੈ, ਪਰ ਮੈਂ ਮੁੱਖ ਮੰਤਰੀ ਔਰ ਪੰਜਾਬ ਦੇ ਡੀਜੀਪੀ ਕੋਲ ਮੰਗ ਕਰ ਰਿਹਾ ਕਿ ਜਿਹੜੇ ਫੋਨ ਮੈਨੂੰ ਆਏ ਸੀ, ਉਹ ਜਿਹੜੇ ਲੋਕਾਂ ਦੇ ਮੈਂ ਨੰਬਰ ਦਿੱਤੇ ਸੀ, ਜਿਹੜੇ ਲੋਕਾਂ ਦੀ ਮੈਂ ਕਾਲ ਡਿਟੇਲ ਦਿੱਤੀ ਸੀ, ਜਿਨ੍ਹਾਂ ਦੀ ਆਡੀਓ ਦਿੱਤੀ ਸੀ, ਉਹਨਾਂ ਨੂੰ ਸਾਢੇ ਤਿੰਨ ਸਾਲ ਦਾ ਪੁਲਿਸ ਕਿਉਂ ਨਹੀਂ ਫੜ ਪਾਈ?
ਹੂੰ ਹੂੰ ਮੈਨੂੰ ਲੱਗਦਾ ਹੁਣ ਤੇ ਸ਼ੀਤਲ ਜੀ, ਹੁਣ ਸ਼ੀਤਲ ਜੀ ਸ਼ੀਤਲ ਜੀ ਮੈਨੂੰ ਲੱਗਦਾ ਹੁਣ ਤੇ ਹੋਰ ਵੀ ਈਜ਼ੀ ਹੈ ਪੁਲਿਸ ਲਈ, ਸਰਕਾਰ ਲਈ, ਕਿ ਹੁਣ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਹੋ।
ਇਹ ਕਲੀਅਰ ਕਰੇ ਜਨਤਾ।
ਉਹ ਉਹ ਇਹ ਵੀ ਕਹਿ ਸਕਦੇ ਆ, ਦੇਖੋ ਚਲਾ ਗਿਆ ਜੀ, ਉਹਨੂੰ ਫੋਨ ਆਏ ਸੀ, ਪਰ ਘੱਟੋ ਘੱਟ ਜਾਂਚ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹ ਸੱਚ ਤੇ ਰੱਖੋ ਕਿ ਭਾਈ ਫੋਨ ਕੀਤਾ ਕਿਹਨੇ ਸੀ, ਉਹ ਕਾਲ ਨੰਬਰ ਕਿਹਦਾ ਸੀ, ਉਹ ਮੈਸੇਜ ਕੌਣ ਕਰ ਰਿਹਾ ਸੀ।
ਨਵਨੀਤ ਜੀ, ਨਵਨੀਤ, ਮੈਂ ਇੱਕ ਐਮਐਲਏ ਦੇ ਭਾਜਪਾ ਚਲਾ ਗਿਆ, ਮੈਂ ਜ਼ਰੂਰ ਉਸ ਲੋਟਸ ਦਾ ਹਿੱਸਾ ਮੈਨੂੰ ਬਣਾਇਆ ਗਿਆ। ਜਿਹੜੇ ਮੇਰੇ ਨਾਲ ਜਿਹੜੇ ਗਿਆਰਾਂ ਐਮਐਲਏ ਖੜੇ ਆ, ਇਹਨਾਂ ਨੂੰ ਇਹਨਾਂ ਨੌਆਂ ਨੂੰ ਇਨਸਾਫ ਕਿਉਂ ਨਹੀਂ ਮਿਲ ਰਿਹਾ? ਇਹ ਤੇ ਅੱਜ ਮੰਤਰੀ ਹੈ ਹਰਪਾਲ ਚੀਮਾ ਜੀ, ਇੱਕ ਡਿਪਟੀ ਸਪੀਕਰ ਹੈ ਰੂਡੀ ਸਾਹਿਬ, ਉਹਨਾਂ ਦੇ ਨਾਲ ਹੋਰ ਅੱਠ ਐਮਐਲਏ ਨੂੰ ਖੜੇ ਮੇਰੇ ਨਾਲ,
ਹੂੰ ਹੂੰ
ਇਹਨਾਂ ਨੂੰ ਇਨਸਾਫ ਕਿਉਂ ਨਹੀਂ ਮਿਲ ਰਿਹਾ? ਚੌਦਾਂ, ਇਹ ਚੌਦਾਂ ਮੈਂ ਤੁਹਾਨੂੰ ਪ੍ਰੈਸ ਕਟਿੰਗ ਦਿਖਾ ਰਿਹਾ ਜਿਹੜੀ ਦੋ ਹਜ਼ਾਰ ਬਾਈ ਦੀ, ਜਿਹਦੇ ਵਿੱਚ ਸਾਰੇ ਐਮਐਲਏ ਮੇਰੇ ਨਾਲ ਖੜੇ ਆ।
ਹਾਂ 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 ਹੂੰ
ਇਹਦਾ ਮਤਲਬ ਪੰਜਾਬ ਦੀ ਪੁਲਿਸ ਫੇਲੀਅਰ ਹੈ ਕਿ ਜਿਹੜੇ ਲੋਕ ਦੋਸ਼ੀ ਨੂੰ ਫੜ ਨਹੀਂ ਪਾ ਰਹੀ। ਗੱਲ ਕਰ ਰਹੇ ਕ੍ਰਾਈਮ ਨੂੰ, ਸਰਕਾਰ ਡਿਵੈਲਪਮੈਂਟ ਕੰਮ ਕਰ ਰਹੀ ਹੈ, ਬਹੁਤ ਵੱਡੇ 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 ਵਾਅਦੇ ਕਰ ਰਹੇ ਹੈ, ਪਰ ਅਸੀਂ ਅਜੇ ਤੱਕ ਜਿਹੜੇ ਦੋਸ਼ੀ ਉਹ ਫੜ ਨਹੀਂ ਪਾਏ।
ਅੱਛਾ, ਮੈਨੂੰ ਇੱਕ ਗੱਲ ਦੱਸਿਓ, ਤੁਹਾਨੂੰ ਕੀ ਲੱਗਦਾ ਪੁਲਿਸ ਦਾ ਫੇਲੀਅਰ ਹੈ ਜਾਂ ਪਿੱਛੇ ਕੁਝ ਹੋਰ ਹੈ ਕਹਾਣੀ? ਮਤਲਬ ਇਹ ਇਹ Operation Lotus ਵਾਲੀ ਗੱਲ ਜਦੋਂ ਆਈ ਔਰ ਤੁਸੀਂ ਵੀ ਕੰਪਲੇਨ ਕੀਤੀ, ਤੁਸੀਂ ਪਾਰਟੀ ਦੇ ਅੰਦਰ ਗੱਲ ਕੀਤੀ ਹੋਣੀ ਹੈ, ਤੇ ਰਿਸਪੌਂਸ ਕੀ ਸੀ?
ਇਹ ਸਿਰਫ ਤੇ ਸਿਰਫ
ਔਰ ਉਹਦੇ ਤੇ ਹੁਣ ਜਦੋਂ ਕੰਮ ਨਹੀਂ ਹੋ ਰਿਹਾ ਜਾਂ ਕਾਰਵਾਈ ਨਹੀਂ ਹੋ ਰਹੀ ਹੈ, ਤੇ ਤੁਹਾਨੂੰ ਵਜ੍ਹਾ ਕੀ ਲੱਗ ਰਹੀ ਹੈ ਕਿ ਕਿਉਂ ਨਹੀਂ ਹੋ ਰਹੀ ਕਾਰਵਾਈ?
ਇਹ ਸਿਰਫ ਪੰਥਾ ਪਾਰਟੀ ਦੀ ਜਿਹੜੀ ਅੱਜ ਦੇਸ਼ ਦੇ ਵਿੱਚ ਨਰਿੰਦਰ ਮੋਦੀ ਜੀ ਦੀ ਜਿਹੜੀ ਦੀ ਤਰੱਕੀ ਨੂੰ ਦੇਖ ਕੇ ਅੱਜ ਹਰ ਲੋਕਪ੍ਰਿਯ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਤਰੱਕੀ ਜਿਹੜੀ ਉਹਨਾਂ ਨੇ ਡਿਵੈਲਪਮੈਂਟ ਕਰਾਈ ਹੈ ਹਰਿਆਣੇ 'ਚ, ਇਹ ਉਹੀ ਹਰਿਆਣਾ ਜਿਹੜਾ ਪਿੱਛੇ ਅੱਜ ਉਹ ਕਿੰਨਾ ਚਲਾ ਗਿਆ। ਅਸੀਂ ਅੱਜ ਉਹਨਾਂ ਦੇ ਕੰਮਾਂ ਦੇ ਉੱਤੇ ਗੱਲ ਕਰੀਏ, ਅੱਜ ਉੱਥੇ ਲੋਕਾਂ ਨੂੰ ਕਿਸਾਨ ਕਿੰਨੇ ਸੇਫ ਹੈ ਜਿਨ੍ਹਾਂ ਨੂੰ ਅੱਜ ਐਮਐਸਪੀ ਮਿਲ ਰਹੀ ਹੈ, ਅੱਜ ਵਪਾਰੀ ਕਿੰਨਾ ਸੇਫ ਹੈ, ਅੱਜ ਹਰ ਮਾਂ ਭੈਣ ਕਿੰਨੀ ਸੇਫ ਹੈ ਹਰਿਆਣੇ 'ਚ। ਅੱਜ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਕਿੰਨਾ।
ਨਹੀਂ, ਫਿਰ ਜੇ ਇੰਨਾ ਕੁਝ ਠੀਕ ਹੈ, ਸ਼ੀਤਲ ਜੀ ਸ਼ੀਤਲ ਜੀ ਮੇਰੀ ਗੱਲ ਸੁਣੋ, ਜੇ ਹਰਿਆਣੇ 'ਚ ਸਾਰਾ ਕੁਝ ਠੀਕ ਹੈ ਫਿਰ ਹਰਿਆਣੇ ਦੇ ਮੁੱਖ ਮੰਤਰੀ ਨੂੰ ਲੋੜ ਕੀ ਪੈ ਗਈ ਹੈ ਪੰਜਾਬ ਦੇ ਐਮਐਲਏ ਖਰੀਦਣ ਦੀ? ਮਤਲਬ ਐਮਐਲਏ ਨੇ ਖੁੱਲ ਕੇ ਕਿਹਾ ਕਿ ਜੀ ਮੇਰੇ ਨਾਲ ਬੰਦ ਕਮਰਾ ਮੀਟਿੰਗ ਦੀ ਗੱਲ ਕੀਤੀ ਗਈ। ਜਦੋਂ ਐਮਐਲਏ ਮੈਡਮ ਨੂੰ ਇਹ ਪੁੱਛਿਆ ਗਿਆ ਕਿ ਭਾਈ ਕਿਹਨੇ ਕੀਤੀ, ਭਈ ਪੁਲਿਸ ਤੁਹਾਡੀ ਪੰਜਾਬ 'ਚ, ਸਰਕਾਰ ਤੁਹਾਡੀ, ਤੰਤਰ ਮੰਤਰ ਤੁਹਾਡਾ, ਜੇ ਤੁਹਾਡਾ ਉਹ ਆਪ ਹੀ ਕਹਿ ਰਹੇ ਸੰਗਰੂਰ ਦਾ ਹੀ ਜੀ ਵੱਡਾ ਬੰਦਾ ਤੇ ਪੰਜਾਬੀ ਪੰਜਾਬ ਦਾ ਜਿਹੜਾ ਤੁਹਾਨੂੰ ਖਰੀਦਣ ਦੀ ਕੋਸ਼ਿਸ਼ ਕਰ ਰਿਹਾ, ਪਰਚਾ ਦੇ ਕੇ ਅੰਦਰ ਕਿਉਂ ਨਹੀਂ ਕਰ ਦਿੰਦੇ? ਉਸ ਬੰਦੇ ਨੂੰ ਲੋਕਾਂ ਦੇ ਸਾਹਮਣੇ ਐਕਸਪੋਜ਼ ਕਰੋ ਕਿ ਭਾਈ ਆਹ ਬੰਦਾ ਹੈ, ਇਹਨੇ ਕਿਹਾ ਸੀ ਹਰਿਆਣੇ ਦੇ ਸੀਐਮ ਨਾਲ ਤੇਰੀ ਮੁਲਾਕਾਤ ਕਰਾਣੀ ਹੈ ਬੰਦ ਕਮਰਾ, ਕਰੋ ਪਰਚਾ।
ਬਿਲਕੁਲ ਨਵਨੀਤ ਜੀ, ਤੁਹਾਡੀ ਗੱਲ ਨਾਲ ਸਹਿਮਤ ਹੈ। ਇਹੀ ਮੈਂ ਡੀਜੀਪੀ ਸਾਹਿਬ ਨੂੰ ਪੁੱਛ ਕੇ ਆਇਆ, ਪ੍ਰੈਸ ਕਾਨਫਰੰਸ ਜਿਹੜੀ ਮੈਂ ਕੀਤੀ ਹੈ। ਮੈਂ ਮੁੱਖ ਮੰਤਰੀ ਔਰ ਡੀਜੀਪੀ ਨੂੰ ਪੁੱਛਣਾ ਚਾਹੁੰਦਾ ਕਿ ਜੇ ਪੰਜਾਬ ਦੀ ਸਰਕਾਰ ਤੁਹਾਡੀ ਹੈ, ਡੀਜੀਪੀ ਤੁਹਾਡਾ, ਪੁਲਿਸ ਤੁਹਾਡੀ ਹੈ, ਸਾਢੇ ਤਿੰਨ ਸਾਲ ਤੋਂ ਮੈਨੂੰ ਇਨਸਾਫ ਨਹੀਂ ਮਿਲਿਆ, ਜਾਂ ਨਰਿੰਦਰ ਕੌਰ ਭਰਾਜ ਜੀ ਨੂੰ ਕਾਲ ਵੀ ਆਈ ਹੈ, ਜਾਂ ਜਿਹੜਾ ਬੰਦਾ ਡੀਲ ਕਰਾ ਰਿਹਾ ਉਹਨੂੰ ਜੇਲ੍ਹ 'ਚ ਦੇਣ, ਪੰਜਾਬ 'ਚ ਉਹਦਾ ਚਿਹਰਾ ਕਲੀਅਰ ਕੀਤਾ ਜਾਵੇ। ਇਹ ਜਿਹੜੇ ਲੋਕ ਫੋਨ ਕਰਨ ਵਾਲੇ ਲੋਕ ਹੈ, ਜਿਨ੍ਹਾਂ ਲੋਕਾਂ ਦਾ ਇਹ ਸਾਰੇ ਆਮ ਆਦਮੀ ਪਾਰਟੀ ਦੇ ਤਿਆਰ ਕੀਤੇ ਹੋਏ ਲੋਕ ਹੈ। ਇਹ ਜਿਹੜਾ ਮੈਨੂੰ ਇਹਨਾਂ ਦੇ ਜਿੰਨਾ ਨਜ਼ਦੀਕ ਜਾਣ ਦਾ ਮੌਕਾ ਮਿਲਿਆ ਆਮ ਆਦਮੀ ਦਾ, ਮੈਨੂੰ ਪਤਾ ਲੱਗਿਆ ਕਿਉਂਕਿ ਮੈਂ ਸਪੋਕਸਮੈਨ ਬਣਿਆ ਪਾਰਟੀ ਦਾ, ਮੈਂ ਦੇਖਿਆ ਕਿਸ ਤਰੀਕੇ ਦੇ ਨਾਲ ਫੇਕ ਜਿਹੜੇ ਪ੍ਰੈਸ ਨੋਟ ਤਿਆਰ ਕੀਤੇ ਜਾਂਦੇ, ਪ੍ਰੈਸ ਦੀ ਵਿੱਚ ਬਾਈਟ ਦੇਣ ਦੇ ਲਈ ਕਿੱਦਾਂ ਸਾਨੂੰ ਰੋਜ਼ WhatsApp ਗਰੁੱਪਾਂ ਦੇ ਜਿਹੜੇ ਮੈਸੇਜ ਤਿਆਰ ਕਰਕੇ ਭੇਜੇ ਜਾਂਦੇ ਸੀ ਕਿ ਅੱਜ ਪੰਜਾਬ 'ਚ ਕਾਂਗਰਸ ਦੇ ਖਿਲਾਫ ਬੋਲੋ, ਬੀਜੇਪੀ ਦੇ ਖਿਲਾਫ ਬੋਲੋ। ਆਏ ਦਿਨ ਚਰਚਾ 'ਚ ਰਹਿਣ ਦੇ ਲਈ ਆਮ ਆਦਮੀ ਕੰਮ ਕੰਮ ਕਰਦੀ ਸੀ।
ਨਹੀਂ, ਇਹ ਇਹ ਤੁਸੀਂ ਇਲਜ਼ਾਮ ਵੱਡਾ ਲਾ ਰਹੇ ਹੋ ਕਿ ਜੇ ਤੁਹਾਨੂੰ ਇਨਸਾਫ ਹੁਣ ਤੱਕ ਨਹੀਂ ਮਿਲਿਆ, ਜੋ ਤੁਸੀਂ ਕਹਿ ਰਹੇ ਹੋ ਸਾਢੇ ਤਿੰਨ ਸਾਲ ਹੋ ਗਏ, ਮੇਰੀ ਕੰਪਲੇਨ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਫੋਨ ਔਰ ਐਵੀਡੈਂਸ ਸਾਰੇ ਮੈਂ ਦੇ ਕੇ ਆਇਆ, ਔਰ ਤੁਸੀਂ ਫਿਰ ਇਲਜ਼ਾਮ ਲਾ ਰਹੇ ਹੋ ਕਿ ਇਹਦੇ ਤੋਂ ਸਾਫ਼ ਜ਼ਾਹਰ ਹੁੰਦਾ ਕਿ ਆਪਣੇ ਬੰਦਿਆਂ ਤੋਂ ਕਾਲ ਕਰਾਉਂਦੇ ਆ।
ਜੇ ਡੀਜੀਪੀ ਸਾਹਿਬ ਬਿਲਕੁਲ ਬਿਲਕੁਲ, ਇਹ ਮੈਂ ਹੰਡਰਡ ਪਰਸੈਂਟ ਕਹਿ ਰਿਹਾ ਕਿ ਜਿਹੜੇ ਬੰਦੇ ਉਹ ਫੜੇ ਜਾਣ, ਅਗਰ ਉਹਨਾਂ ਦਾ ਚਿਹਰਾ ਬੇਨਕਾਬ ਹੋਵੇ, ਉਹ ਹੰਡਰਡ ਪਰਸੈਂਟ ਆਮ ਆਦਮੀ ਪਾਰਟੀ ਦੇ ਹੀ ਕਰਿੰਦੇ ਨਿਕਲਣਗੇ। ਕਿਉਂਕਿ ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚ ਹਰਿਆਣੇ ਦਾ ਇੱਕ ਲੋਕ ਸਭਾ ਇਲੈਕਸ਼ਨ ਲੜਿਆ ਮੇਰੇ ਸਾਥੀ ਹੈ, ਜਿਨ੍ਹਾਂ ਦਾ ਮੈਂ YouTube ਤੇ ਸਰਚ ਕਰਕੇ ਤੁਹਾਨੂੰ ਮੈਂ ਨਾਮ ਭੇਜ ਦਿਆਂਗਾ। ਉਹਨਾਂ ਨੇ ਪਿਛਲੇ ਦਿਨੀ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਦਿੱਲੀ
ਹਾਂ, ਮੈਨੂੰ ਮੈਨੂੰ ਯਾਦ ਹੈ, ਉਹ ਉਹ ਕਰਨਾਲ ਤੋਂ ਇਲੈਕਸ਼ਨ ਲੜੇ ਸੀ ਆਪਣੇ, ਮੇਰੇ ਵੀ ਬਹੁਤ ਪੁਰਾਣੇ, ਬਹੁਤ ਦੋ ਹਜ਼ਾਰ ਚੌਦਾਂ ਦਾ ਲੋਕ ਸਭਾ ਇਲੈਕਸ਼ਨ ਲੜੇ ਸੀ, ਉਹਨਾਂ ਦੀ ਡੈਥ ਹੋ ਗਈ ਹੈ। ਉਹ ਸਰਦਾਰ ਜੀ, ਮੇਰੇ ਦਿਮਾਗ ਤੋਂ ਉਹਨਾਂ ਦਾ ਨਾਮ ਉਤਰ ਰਿਹਾ, ਸਿੰਘ ਸਾਹਿਬ ਸਾਡੇ, ਉਹ ਉਹ ਉਹਨਾਂ ਦੀ ਡੈਥ ਹੋ ਗਈ, ਮੈਨੂੰ ਪਤਾ ਹੈ।
ਬਿਲ ਬਿਲਕੁਲ ਰਾਈਟ ਕਹਿ ਰਹੇ,
ਉਹ ਬਹੁਤ ਮਤਲਬ ਬੇਸਿਕਲੀ ਉਹ ਯੋਗੇਂਦਰ ਯਾਦਵ ਦੀ ਟੀਮ ਵਾਲੇ ਬੰਦੇ ਹੁੰਦੇ ਸੀ ਜਿਹੜੇ ਬਾਅਦ ਚ ਪਾਰਟੀ ਵੀ ਛੱਡ ਗਏ ਸੀ।
ਬਿਲਕੁਲ ਰਾਈਟ। ਉਹਨਾਂ ਨੇ ਹੁਣ ਇਹ ਆਮ ਆਦਮੀ ਪਾਰਟੀ ਦਾ ਚਿਹਰਾ ਸੀ, कहता मैं कुरुक्षेत्र घूमने गया हुआ था, मुझे दिल्ली से फोन और नंबर भेजे गए और मुझे कहा गया कि आप लोग इन एमएलए को कॉल करो कि हम तोड़ने के लिए इनको पैसे की ऑफर करो, मंत्री की ऑफर करो। हम लोगों ने कहना है ਸਾਰਾ ਖੇਲ ਤਿਆਰ ਕਰਕੇ ਜੋ ਉਹ ਸਰਦਾਰ ਜੀ ਨੇ ਬੋਲਿਆ ਸੀ, ਮੈਂ ਅੱਜ ਉਹਨਾਂ ਦਾ ਨਾਮ ਨਹੀਂ ਮੈਨੂੰ ਯਾਦ ਆ ਰਿਹਾ, ਸੇਮ ਗੇਮ ਪੰਜਾਬ 'ਚ ਕੀਤੀ ਜਾ ਰਹੀ ਹੈ। ਜਦ ਜਦ ਆਮ ਆਦਮੀ ਪਾਰਟੀ ਦਾ ਗ੍ਰਾਫ ਡਿੱਗਦਾ ਹੈ, ਆਮ ਆਦਮੀ ਪਾਰਟੀ ਲਾਅ ਐਂਡ ਆਰਡਰ ਤੇ ਫੇਲੀਅਰ। ਅੱਜ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ, ਕੋਈ ਇੱਕ ਵਾਅਦਾ ਪੂਰਾ ਨਹੀਂ ਕਰ ਪਾਈ। ਅੱਜ ਲੋਕ ਸਮੇਂ ਦਾ ਇੰਤਜ਼ਾਰ ਕਰ ਰਹੇ ਆ।
ਹੂੰ
ਅੱਜ ਆਮ ਆਦਮੀ ਪਾਰਟੀ ਦੇ ਲੋਕ ਹੀ ਗੋਲੀਆਂ ਦਾ ਸ਼ਿਕਾਰ ਹੋ ਰਹੇ ਆ, ਬਾਕੀ ਪਾਰਟੀ ਦਾ ਆਮ ਨਾਗਰਿਕ ਕੀ ਸੇਫ ਹੋਏਗਾ? ਅੱਜ ਆਮ ਆਦਮੀ ਪਾਰਟੀ ਦਾ ਹੀ ਲੋਕ ਸੇਫ ਨਹੀਂ ਹੈ, ਅਫਸਰ ਸੇਫ ਨਹੀਂ ਹੈ, ਸਕੂਲ 'ਚ ਬੱਚੇ ਸੇਫ ਨਹੀਂ ਹੈ, ਵਪਾਰੀ ਸੇਫ ਨਹੀਂ ਹੈ। ਹਰ ਤਰੀਕੇ ਦੇ ਨਾਲ ਪੰਜਾਬ ਦੇ ਲੋਕ ਠੱਗੇ ਗਏ ਆ। ਅੱਜ ਫਿਰ ਮਿਸ਼ਨ ਲੋਟਸ ਨੂੰ ਪੰਜਾਬ 'ਚ ਉਤਾਰਤਾ ਹੈ।
ਪਰ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਸਾਰਾ ਕੁਝ ਕਹਿ ਰਹੇ ਹੋ ਕਿ ਫੇਲ ਹੈ ਸਰਕਾਰ ਤਾਂ ਉਤਾਰਤਾ, ਅਜੇ ਤਾਂ ਇਲੈਕਸ਼ਨ ਵੀ ਕੋਈ ਨੇੜੇ ਨਹੀਂ ਹੈ, ਜਲਦੀ ਕਿਹੜੀ ਹੈ? ਅੱਠ ਦਸ ਮਹੀਨੇ ਪਏ ਅਜੇ, ਇੰਨੀ ਜਲਦੀ ਜੇ Operation Lotus ਦੀ, ਜੇ ਤੁਸੀਂ ਇਹ ਕਹਿ ਰਹੇ ਹੋ ਕਿ ਵੀ ਜਾਣਬੁੱਝ ਕੇ ਇਹਨਾਂ ਨੇ ਉਤਾਰਿਆ, ਉਹਦੀ ਵਜ੍ਹਾ ਕੀ ਲੱਗਦੀ ਹੈ?
ਉਹਦੀ ਵਜ੍ਹਾ ਇਹ ਲੱਗ ਰਹੀ ਹੈ ਕਿ ਪੰਜਾਬ ਦੇ ਵਿੱਚ ਅੱਜ ਆਏ ਦਿਨ ਜਿੰਨੇ ਕਤਲ ਹੋ ਰਹੇ ਆ, ਜਿੰਨੇ ਲੋਕਾਂ ਨੂੰ ਫਿਰੌਤੀਆਂ ਦੀ ਕਾਲਾਂ ਆ ਰਹੀਆਂ, ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲ ਪਾ ਰਿਹਾ, ਲਾਅ ਐਂਡ ਆਰਡਰ ਤੇ ਸਰਕਾਰ ਫੇਲੀਅਰ ਹੈ। ਅੱਜ ਲੋਕ ਵਿਕਾਸ ਦੇ ਨਾਂ ਦੇ ਉੱਤੇ ਜ਼ੀਰੋ ਹੈ ਪੰਜਾਬ ਦੇ ਵਿੱਚ। ਆਪਣੀ ਨਾਕਾਮੀ ਛੁਪਾਉਣ ਦੇ ਲਈ ਮਿਸ਼ਨ ਲੋਟਸ ਨੂੰ ਲੈ ਕੇ ਆਏ ਆ।
ਅੱਛਾ, ਇੱਕ ਉਹ ਸੈਸ਼ਨ ਵੀ ਸੱਦਿਆ ਸੀ ਜਿਹੜਾ ਵਿਧਾਨ ਸਭਾ ਦਾ, ਉਹਦੇ ਵਿੱਚ ਕਈ ਮਤੇ ਵੀ ਪਾਏ ਗਏ ਸੀ, ਫਿਰ ਉਹ ਕੀ ਸੀ? ਉਹ ਮਤਲਬ ਪੰਜਾਬ ਦੇ ਲੋਕਾਂ ਨਾਲ ਧੋਖਾ ਸੀ ਫਿਰ?
ਭਾਜੀ, ਉਹਦੇ ਤੁਹਾਨੂੰ ਪਤਾ ਕਿ ਸਪੈਸ਼ਲ ਸੈਸ਼ਨ ਦੇ ਇੱਥੇ ਵੀ ਬੁਲਾਇਆ ਗਿਆ, ਮਿਸ਼ਨ ਲੋਟਸ ਦੇ ਵੀ ਮੇਰੇ ਕੋਲ ਬੁਲਾਇਆ ਗਿਆ ਉੱਥੇ, ਮੇਰੇ ਕੋਲ ਵਿਧਾਨ ਸਭਾ ਦੇ ਬਾਹਰ ਪ੍ਰੈਸ ਕਾਨਫਰੰਸ ਕਰਾਈ ਗਈ।
ਹੂੰ
ਅਗਰ ਮੇਰੇ ਵਰਗੇ ਲੋਕਾਂ ਨੂੰ ਗੁੰਮਰਾਹ ਕਰਕੇ ਪ੍ਰੈਸ ਕਾਨਫਰੰਸ ਕਰਾਈ, ਮੇਰੇ ਤੋਂ ਐਫ ਆਈ ਆਰ ਕਰਵਾਈ, ਅੱਜ ਮੈਨੂੰ ਇਨਸਾਫ ਨਹੀਂ ਮਿਲ ਰਿਹਾ। ਮੈਂ ਕਹਿ ਤੇ ਰਿਹਾ ਕਿ ਮੈਂ ਭਾਜਪਾ ਦਾ ਕਾਰਜਕਰਤਾ ਜ਼ਰੂਰ ਹੈ। ਜੇ ਉਹ ਫੋਨ ਸਹੀ ਹੈ ਕਿ ਬੀਜੇਪੀ ਕਰਾ ਰਹੀ ਹੈ ਤੇ ਦੋਸ਼ੀ ਫੜੇ ਜਾਣੇ ਚਾਹੀਦੇ ਹੈ, ਤੇ ਜੇ ਉਹ ਦੋਸ਼ੀ ਬੀਜੇਪੀ ਦੇ ਨਹੀਂ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਕਰਿੰਦੇ ਆ, ਉਹਨਾਂ ਦਾ ਚਿਹਰਾ ਬੇਨਕਾਬ ਹੋਣਾ ਚਾਹੀਦਾ।
ਹੂੰ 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 ਅੱਛਾ, ਇਹ ਦੱਸੋ, ਕਦੇ ਬੀਜੇਪੀ ਚ ਜਾ ਕੇ ਕਿਸੇ ਨੇ ਕਿਹਾ ਨਹੀਂ ਕਿ ਬਈ ਤੁਸੀਂ, ਮਤਲਬ ਤੁਸੀਂ ਨਹੀਂ ਪੁੱਛਿਆ ਕਿ ਭਾਈ ਕੌਣ ਕਰਾਂਦਾ ਸੀ ਕਾਲ, ਜੇ ਕੋਈ ਆਪਣੇ ਕੋਈ ਹੈ ਤੇ ਫਿਰ ਦੱਸ ਦਿਓ, ਜਾਂ ਜਾਂ ਉੱਥੋਂ ਵੀ ਇਹੀ ਗੱਲ ਨਿਕਲ ਕੇ ਆਈ ਹੈ ਸਾਡੇ ਤੋਂ ਕੋਈ ਨਹੀਂ ਸੀ?
ਇਹ ਸਾਰਾ ਖੇਲ ਭਾਜੀ ਜਿਹੜਾ ਸ਼ੀਸ਼ ਮਹਿਲ ਹੈ ਚੰਡੀਗੜ੍ਹ ਦੇ ਵਿੱਚ ਪੰਜਾਹ ਨੰਬਰ, ਜਿੱਥੇ ਪਹਿਲੇ ਦੂਜੀਆਂ ਤਾਕਤਾਂ ਬਹਿੰਦੀਆਂ ਸੀ, ਹੁਣ ਹੋਰ ਨਵੀਂ ਤਾਕਤ ਆ ਕੇ ਬਹਿ ਗਈ ਉੱਥੇ ਦਿੱਲੀ ਵਾਲੀ। ਇਹ ਸਾਰਾ ਖੇਲ ਉੱਥੋਂ ਚੱਲਦਾ। ਪਹਿਲੇ ਪੰਜਾਬ ਦੇ ਰਾਜ ਸਭਾ ਮੈਂਬਰ ਸੀ, ਅੱਜ ਕੱਲ੍ਹ ਪੂਰਵ ਮੁੱਖ ਮੰਤਰੀ ਦਾ ਡੇਰਾ।
ਹੂੰ
ਇਹ ਸਾਰਾ ਖੇਲ ਸ਼ੀਸ਼ ਮਹਿਲ ਤੋਂ ਚੱਲਦਾ ਹੈ।
ਹੂੰ ਪਰ ਸਵਾਲ ਵੱਡਾ ਹੈ ਕਿ ਇਸ ਖੇਲ ਨਾਲ ਪੰਜਾਬ ਦੇ ਲੋਕਾਂ 'ਚ ਤੇ ਮੈਸੇਜ ਕੁਝ ਹੋਰ ਜਾਂਦਾ ਨਾ, ਖਾਸ ਤੌਰ ਤੇ ਤੁਹਾਡੀ ਪਾਰਟੀ ਨੂੰ ਲੈ ਕੇ, ਕਿ ਵੀ ਤੁਹਾਡੀ ਪਾਰਟੀ ਖਰੀਦ ਫਰੋਖਤ ਕਰਦੀ ਹੈ। ਆਪਣੇ ਭਾਸ਼ਣਾਂ 'ਚ ਵੀ ਚਾਹੇ ਸੀਐਮ ਸਾਹਿਬ ਨੇ, ਚਾਹੇ ਜਨਾ ਐਕਸ ਸੀਐਮ ਦੀ ਤੁਸੀਂ ਗੱਲ ਕਰ ਰਹੇ ਹੋ, ਤੇ ਕਹਿੰਦੇ ਤੇ ਕੰਮ ਹੀ ਖਰੀਦਣ ਦਾ ਵੇਚਣ ਦਾ ਕਰਦੇ ਕਿ ਖਰੀਦ ਲਓ, ਆਪਣੇ ਨਹੀਂ ਵੀ ਆਏ ਤੇ ਕੀ ਚੱਲਦਾ, ਸਰਕਾਰ ਤੇ ਅਸੀਂ ਬਣਾਈ ਲੈਣੀ ਹੈ।
ਭਾਰਤੀ ਜਨਤਾ ਪਾਰਟੀ ਕਦੀ ਵੀ ਇਸ ਚੀਜ਼ ਦੇ ਉੱਤੇ ਕੰਮ ਨਹੀਂ ਕਰਦੀ। ਭਾਰਤੀ ਜਨਤਾ ਪਾਰਟੀ ਆਪਣੀ ਸੋਚ ਤੇ ਆਪਣੇ ਕੰਮ ਤੇ ਉੱਤੇ ਵਿਜ਼ਨ ਕੰਮ ਕਰਦੀ ਹੈ। ਅੱਜ ਬੀਜੇਪੀ ਦੇਸ਼ ਦੀ, ਵਿਸ਼ਵ ਦੀ ਨੰਬਰ ਇੱਕ ਪਾਰਟੀ ਬਣ ਗਈ ਹੈ। ਉਹ ਖਰੀਦ ਫਰੋਖਤ ਕੀ ਕਰਕੇ ਨਹੀਂ ਬਣੀ, ਲੋਕਾਂ ਨੂੰ ਤੋੜ ਕੇ ਨਹੀਂ ਬਣੀ।
ਅੱਛਾ, ਇੱਕ ਇੱਕ ਚੀਜ਼ ਹੋਰ ਮੈਂ ਸਮਝਣੀ ਚਾਹ ਰਿਹਾ, ਮਤਲਬ ਇਹ ਇਹ ਦੱਸੋ, ਕਦੇ ਆਮ ਆਦਮੀ ਪਾਰਟੀ 'ਚ ਰਹਿੰਦੇ ਹੋਏ ਇਹ ਗੱਲ ਕਦੇ ਕਿਸੇ ਨਾਲ ਨਹੀਂ ਹੋਈ ਕਿ ਬਈ ਠੀਕ ਹੈ ਮੈਨੂੰ ਤੇ ਫੋਨ ਆਇਆ, ਜਾਂ ਤੁਸੀਂ ਕਹਿ ਰਹੇ ਹੋ ਗਿਆਰਾਂ ਬੰਦੇ ਸ਼ਾਇਦ ਤੁਸੀਂ ਕਹਿ ਰਹੇ ਹੋ ਜਿਹੜੇ ਹੋਰ ਸੀਗੇ ਕੰਪਲੇਨ ਦੇ ਕੇ ਆਏ ਸੀ, ਬਈ ਬਾਨਵੇਂ ਐਮਐਲਏ ਸੀਗੇ ਉਦੋਂ, ਹੁਣ ਤੇ ਪਚਾਨਵੇਂ ਤੇ ਪਹੁੰਚ ਗਏ ਹੈ।
ਅੱਜ ਉਹ ਲੋਕਾਂ ਦੇ
ਉਦੋਂ ਕੀ ਇਹ ਲੱਗਦਾ ਸੀ ਦਸ ਗਿਆਰਾਂ ਬੰਦਿਆਂ ਨੂੰ ਤੋੜ ਕੇ ਭਾਰਤੀ ਜਨਤਾ ਪਾਰਟੀ ਸਰਕਾਰ ਬਣਾ ਲੇਗੀ? ਮਤਲਬ ਲੋਕਾਂ ਨੂੰ ਇਹ ਕਦੇ ਸਮਝ ਨਹੀਂ ਆਈ ਕਿ ਇੰਨੇ ਇੰਨੇ ਬੰਦੇ ਤੋੜ ਕੇ ਕਰਨਾ ਕੀ ਭਾਰਤੀ ਜਨਤਾ ਪਾਰਟੀ ਨੇ?
ਇਹ ਇਹ ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦਾ ਕਿ ਪੰਜਾਬ ਦੇ ਵਿੱਚ ਚਰਚਾ 'ਚ ਰਹਿਣ ਦੇ ਲਈ ਕਿ ਅੱਜ ਮਿਸ਼ਨ ਲੋਟਸ ਸਹੀ ਹੈ ਕਿ ਦਸ ਵੀਹ ਐਮਐਲਏ ਕੀ ਕਰੂਗੀ ਪਾਰਟੀ ਕੋਈ, ਸਿਰਫ ਤੇ ਸਿਰਫ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਰਹਿਣ ਦੇ ਲਈ ਲਾਈਨ ਲਾਈਨ ਦੇ ਵਿੱਚ ਆ ਨੰਬਰ ਨਵਾਂ ਸਮੱਸਿਆ ਚੱਲਦੀ ਹੈ।
ਹੂੰ
ਅੱਜ ਲੋਕਾਂ ਨੂੰ ਵਕੀਲਾਂ ਦਾ ਕੋਈ ਪੁੱਛ ਪਾਵੇ, ਹਰ ਮਾਹ ਹਜ਼ਾਰ ਰੁਪਏ ਨਾ ਪੁੱਛ ਪਾਵੇ।
ਅੱਛਾ, ਇੱਕ ਚੀਜ਼ ਹੋਰ, ਕਿਤੇ ਐ ਤੇ ਨਹੀਂ ਕਿ ਲੋਕਾਂ ਦੇ ਵਿੱਚ ਤੇ ਰਹਿਣਾ ਹੀ ਹੈ, ਲੋਕਾਂ ਦੇ ਵਿੱਚ ਚਰਚਾ ਤੇ ਬਣਾਣੀ ਹੈ ਸ਼ੀਤਲ ਜੀ, ਪਰ ਆਪਣੇ MLAs ਨੂੰ ਵੀ ਡਰਾ ਕੇ ਰੱਖੋ ਜਿਹੜੇ ਇੱਧਰ ਉੱਧਰ ਭੱਜਣ ਦੀ ਜਾਂ ਜੋ ਪਾਰਟੀ ਦੇ ਖਿਲਾਫ ਬੋਲਣ ਦੀ ਕੋਸ਼ਿਸ਼ ਕਰਦੇ, ਘੱਟੋ ਘੱਟ ਉਹ ਵੀ ਨਾ ਬੋਲਣ ਇਸ Operation Lotus ਰਾਹੀਂ।
ਅੱਜ ਸੰਤਾਲੀ ਮਹੀਨੇ ਹੁਣ ਗੁਜ਼ਰਨ ਨੂੰ ਹੋ ਗਏ, ਅੱਜ ਲੋਕ ਪੁੱਛਦੇ ਵੀ
ਕਿਤੇ ਇਹ ਤੇ ਕੋਸ਼ਿਸ਼ ਨਹੀਂ ਹੁੰਦੀ?
ਇਹ ਨਵੀਨ ਜੀ, ਤੁਸੀਂ ਜਾਣਦੇ ਸਾਰਾ ਗੇਮ ਪੁਆਇੰਟ ਆਮ ਆਦਮੀ ਦਾ ਬਿਲਕੁਲ ਸਹੀ ਹੈ। ਉਹ ਕਹਿਣ ਦਾ ਮਤਲਬ ਹੈ ਕਿ ਹਰ ਨੂੰ ਕਰਨਾ ਚਾਹੁੰਦੇ ਕਿਸੇ ਨੂੰ ਇਹ ਧਮਕੀ ਦੇ ਕੇ ਆਏ ਮਿਸ਼ਨ ਲੋਟਸ ਲਾ ਕੇ ਕਰ ਲੈਂਦੇ। ਇਹਦੇ ਵਿੱਚ ਪਾਰਟੀ ਦਾ ਇੱਕ ਵੀ ਪਰਸੈਂਟ ਕੋਈ ਰੋਲ ਨਹੀਂ ਹੈ, ਮੈਂ ਬਾਰ-ਬਾਰ ਕਹਿ ਰਿਹਾ, ਕਿਉਂਕਿ ਇਹਦਾ ਸ਼ਿਕਾਰ ਮੈਂ ਹੋਇਆ ਹੋਇਆ। ਅਗਰ ਮੈਂ ਮੇਰੀ ਮੇਰੀ ਪਾਰਟੀ ਨੇ ਅਗਰ ਪਈ ਹੈ, ਦੇਸ਼ ਦੇ ਗ੍ਰਹਿ ਮੰਤਰੀ ਦਾ ਨਾਮ ਲਿਆ, ਤੇ ਫਿਰ ਮੁੱਖ ਮੰਤਰੀ ਕਾਰਵਾਈ ਕਿਉਂ ਨਹੀਂ ਕਰ ਰਹੇ, ਦੋਸ਼ੀ ਫੜ ਕਿਉਂ ਨਹੀਂ ਰਹੇ? ਡੀਜੀਪੀ ਦਾ ਅਗਰ ਫੇਲੀਅਰ ਹੈ, ਅਸੀਂ ਅਜੇ ਪਿਛਲੇ ਹਫਤੇ ਆਏ ਦਿਨ ਆਈਪੀਐਸ ਅਫਸਰਾਂ ਨੂੰ ਸਸਪੈਂਡ ਕਰ ਦਿੰਦੇ ਆ, ਆਈਪੀਐਸ ਅਫਸਰਾਂ ਦੇ ਖਿਲਾਫ ਕਾਰਵਾਈ ਕਰ ਦੇਣੀ, ਤੇ ਜੇ ਸਾਢੇ ਤਿੰਨ ਸਾਲ ਦੇ ਉੱਤੇ ਤੁਹਾਡੀ ਪੁਲਿਸ ਫੇਲੀਅਰ ਹੈ, ਉਹਨਾਂ ਅਫਸਰਾਂ ਨੂੰ ਸਸਪੈਂਡ ਕੀਤਾ ਜਾਵੇ, ਜਿਹੜੇ ਦੋਸ਼ੀ ਨਹੀਂ ਫੜ ਪਾਈ ਪੁਲਿਸ।
ਅੱਛਾ, ਹਰਿਆਣਾ ਸੀਐਮ ਦਾ ਨਾਮ ਇਸ ਕਰਕੇ ਤੇ ਨਹੀਂ ਲੈਤਾ ਕਿ ਲਗਾਤਾਰ ਜਿਵੇਂ ਉਹ ਪੰਜਾਬ 'ਚ ਇੱਧਰ ਉੱਧਰ ਆ ਰਹੇ ਆ, ਲੋਕਾਂ ਨੂੰ ਮਿਲ ਰਿਹਾ ਹੈ, ਕਿ ਸ਼ਾਇਦ ਉਹਨਾਂ ਖਿਲਾਫ ਨਾਰਾਜ਼ਗੀ ਪੈਦਾ ਕੀਤੀ ਜਾਏ ਸਾਰੇ ਬਿਆਨ ਦੇ ਕੇ?
ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਲੋਕਪ੍ਰਿਯ ਦੇਖੇ, ਉਹਨਾਂ ਦੀ ਲੋਕਪ੍ਰਿਯ ਵੱਧਦੀ ਵੀ ਹੈ, ਉਹ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਪਚ ਨਹੀਂ ਰਹੀ।
ਚਲੋ, ਬਹੁਤ ਬਹੁਤ ਧੰਨਵਾਦ। ਪਰ ਮੈਂ ਅਖੀਰ 'ਚ ਇੱਕ ਗੱਲ ਜ਼ਰੂਰ ਕਹੂੰਗਾ ਕਿ ਚਲੋ ਤੁਸੀਂ ਉਮੀਦ ਕਰ ਰਹੇ ਹੋ ਕਿ ਕਾਰਵਾਈ ਕੋਈ ਨਹੀਂ ਹੋਈ ਸਾਢੇ ਤਿੰਨ ਸਾਲਾਂ 'ਚ, ਅਖੀਰ 'ਚ ਮੈਨੂੰ ਥੋੜੇ ਜਿਹੇ ਸ਼ਬਦਾਂ 'ਚ ਦੱਸ ਦਿਓ ਕੀ ਉਮੀਦ ਹੈ ਫਿਰ, ਇਹ ਕਾਰਵਾਈ ਹੋਏਗੀ ਜਾਂ ਇਹ ਵੀ ਉਹ ਜਿੰਨ ਹੀ ਹੈ ਜਿਹੜਾ ਚਿਰਾਗ ਚੋਂ ਘਿਸਿਆ?
ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਉਹ ਕਹਿੰਦੇ ਨਾ ਜਦੋਂ ਇਹ ਚਿਰਾਗ ਨਿਕਲਦਾ, ਜਿੰਨ ਜਿਹੜਾ ਲੋਟਸ ਵਾਲਾ, ਚਿਰਾਗ ਘਿਸ ਦੋ, ਉਹ ਬਾਹਰ ਆ ਕੇ ਕਹੇ ਜੋ ਹੁਕਮ ਮੇਰੇ ਆਕਾ, ਤੇ ਕਹਿ ਦੋ ਜੀ ਚਲੋ ਜੀ ਸ਼ੁਰੂ ਕਰ ਦੋ Operation Lotus, ਔਰ ਜਦੋਂ ਰੌਲਾ ਪੈ ਜਾਏ ਫਿਰ ਚੱਲ ਚਿਰਾਗ ਅੰਦਰ।
ਮੈਂ ਜ਼ਰੂਰ ਦੇਸ਼ ਦੇ ਗ੍ਰਹਿ ਮੰਤਰੀ ਔਰ ਦੇਸ਼ ਦੇ ਸਰਕਾਰ, ਜਿੰਨੇ ਵੀ ਲੋਕ ਮੈਨੂੰ ਸੁਣ ਰਹੇ, ਮੈਂ ਕਹਾਂਗਾ ਕਿ ਜੇ ਸੂਬੇ ਦੇ ਵਿੱਚ ਤੀਸਰੀ ਵਾਰ ਆਮ ਆਦਮੀ ਪਾਰਟੀ ਨੇ ਇਹ ਸ਼ੂਕਾ ਛੱਡਿਆ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ, ਅਗਰ ਇੱਥੋਂ ਇਨਸਾਫ ਨਹੀਂ ਮਿਲਦਾ, ਜ਼ਰੂਰ ਗਵਰਨਰ ਸਾਹਿਬ ਨੂੰ ਇਹਦੇ ਉੱਤੇ ਕੁਝ ਕਿਸੇ ਵੱਡੀ ਸਿੱਟ ਬਿਠਾਣੀ ਚਾਹੀਦੀ ਹੈ ਜਾਂ ਕਿਸੇ ਹਾਈ ਕੋਰਟ ਦੇ ਕਿਸੇ ਸਿਟਿੰਗ ਜੱਜ ਦੇ ਕੋਲੋਂ ਇਹਦੀ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਕਿ ਜਿਹੜੀ ਮੇਰੀ ਐਫ ਆਈ ਆਰ ਹੋਈ ਹੈ, ਉਹ ਜਿਹੜੇ ਲੋਕਾਂ ਦੇ ਜਿਹੜੇ ਨੰਬਰ ਹੈ ਜਾਂ ਲੋਕਾਂ ਦੇ ਕਾਲ ਰਿਕਾਰਡਿੰਗ ਹੈ, ਉਹ ਦੋਸ਼ੀ ਕਿਹੜੇ ਹੈ, ਆਮ ਆਦਮੀ ਦੇ ਬੰਦੇ ਜਾਂ ਭਾਜਪਾ ਦੇ ਵਰਕਰ ਹੈ।
ਹੂੰ
ਇਹ ਜਨਤਾ 'ਚ ਉਹਨਾਂ ਦਾ ਚਿਹਰਾ ਜ਼ਰੂਰ ਬੇਨਕਾਬ ਕਰਨਾ ਚਾਹੀਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸ਼ੀਤਲ ਜੀ ਜੁੜਨ ਦੇ ਲਈ। ਸੋ ਬਿਲਕੁਲ Operation Lotus ਦੀ ਗੱਲ ਹੋ ਰਹੀ ਹੈ, ਪਰ ਅਖੀਰ 'ਚ ਮੈਂ ਇਸ ਗੱਲ ਨੂੰ ਕਹਿ ਕੇ ਖਤਮ ਕਰੂੰਗਾ, ਸਾਮ ਦਾਮ ਦੰਡ ਭੇਦ ਸੱਚ ਝੂਠ ਲੜਾਈ ਝਗੜਾ ਜੋ ਮਰਜ਼ੀ ਹੋਏ ਸਰਕਾਰ ਬਣਾਓ। ਹੁਣ ਸਵਾਲ ਵੱਡਾ ਹੈ ਕਿ ਜਿੰਨ ਉਸੇ ਦਾ ਹਿੱਸਾ ਹੈ, ਉਸੇ ਚਾਣਕਿਆ ਨੀਤੀ ਦਾ ਹਿੱਸਾ ਹੈ, ਜਾਂ ਕਹਿ ਲਓ ਉਸੇ ਆਪ ਨੀਤੀ ਦਾ ਹਿੱਸਾ ਹੈ, ਜੋ Sheetal Angural ਨੇ ਖੁਲਾਸੇ ਕੀਤੇ ਕਿ ਭਾਈ ਪਰਚਾ ਹੋਇਆ ਰੱਖਿਆ, ਕੰਪਲੇਨ ਮੈਂ ਦਿੱਤੀ ਹੋਈ ਹੈ, ਉਹਦੇ ਤੇ ਕਾਰਵਾਈ ਕਰ ਦੋ, ਸਾਹਮਣੇ ਆ ਜਾਏਗਾ Operation Lotus ਕਿੱਥੋਂ ਚੱਲ ਰਿਹਾ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।